ਅਕਾਲ ਜੀ ਸਾਰਿਆਂ ਨੂੰ। ਅੱਜ ਭੈਣੋ ਆਪਾਂ ਬਾਜੂ ਦੀ ਕਟਿੰਗ ਕਰ ਰਹੇ ਹਾਂ, ਠੀਕ ਹੈ ਜੀ। ਇਹ ਵੀ ਦੇਖੋ ਕੱਪੜੇ ਦੀ ਚੌੜਾਈ ਹੈਗੀ ਆ ਚੌਦਾਂ ਇੰਚ, ਠੀਕ ਹੈ ਜੀ। ਫੋਲਡ ਕਰਕੇ ਚੌਦਾਂ ਇੰਚ, ਮਤਲਬ ਅਠਾਈ ਇੰਚ ਕੱਪੜਾ ਇਹ ਪੂਰਾ ਹੀ ਹੈ ਜੀ, ਘੱਟ ਹੈਗਾ ਕੱਪੜਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਇਹਦੇ ਦੋਨਾਂ ਸਾਈਡਾਂ ਤੇ ਬਾਰਡਰ ਆ ਗਿਆ, ਠੀਕ ਹੈ ਜੀ। ਇਹ ਕਸਟਮਰ ਕਹਿੰਦੇ ਨੇ ਵੀ ਸਾਡਾ ਬਾਰਡਰ ਦੋਨਾਂ ਸਾਈਡਾਂ ਤੇ ਲੈ ਕੇ ਆਇਓ, ਠੀਕ ਹੈ, ਵੀ ਵਿੱਚ ਜੋੜ ਨਾ ਪਾਇਓ। ਇਹਦੇ ਤੇ ਆਪਾਂ ਇਕੱਲਾ ਸਿਰਫ ਜੋੜ ਪਾਵਾਂਗੇ ਫਰੰਟ ਤੇ, ਠੀਕ ਹੈ ਜੀ। ਇਹਦੇ ਤੇ ਤੁਸੀਂ ਜੇ ਜੋੜ ਪਾ ਕੇ ਤੁਸੀਂ ਲੈਸ ਵੀ ਲਾ ਸਕਦੇ ਹੋ, ਐਂਕਰਿੰਗ ਦਾ ਡਿਜ਼ਾਈਨ ਵੀ ਪਾ ਸਕਦੇ ਹੋ ਪਲੇਨ ਕੱਪੜੇ ਤੇ ਕਰੀਮ ਰੰਗ ਦੇ ਧਾਗੇ ਨਾਲ, ਠੀਕ ਹੈ ਜੀ, ਕਿਉਂਕਿ ਮੂਹਰੇ ਆਪਣਾ ਉਹ ਕਫ ਵਾਂਗੂ ਬਣ ਜੂਗਾ, ਠੀਕ ਹੈ ਜੀ। ਇਹ ਦੇਖੋ ਇਹਦੀ ਲੈਂਥ ਹੈਗੀ ਆ ਸਾਢੇ ਸੋਲਾਂ ਇੰਚ, ਠੀਕ ਆ, ਤਿਆਰ, ਕਿਉਂਕਿ ਆਪਾਂ ਇਹ ਰੱਖਣੀ ਹੈ ਜੀ ਸਾਢੇ ਸਤਾਰਾਂ ਅਠਾਰਾਂ ਇੰਚ, ਠੀਕ ਹੈ ਜੀ। ਇਹ ਦੇਖੋ ਜੀ ਆਪਾਂ ਇਹਦੇ ਮੂਹਰੇ ਥੋੜ੍ਹਾ ਜਿਹਾ ਡਿਜ਼ਾਈਨ ਪਾ ਦਾਂਗੇ, ਲੈਸ ਵੀ ਲਗਾ ਸਕਦੇ ਹਾਂ, ਐਂਕਰਿੰਗ ਦਾ ਡਿਜ਼ਾਈਨ ਵੀ ਪਾ ਸਕਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਇਹ ਕੱਪੜੇ ਨੂੰ ਆਪਾਂ ਚਾਰ ਤਹਿਆਂ ਦੇ ਵਿੱਚ ਫੋਲਡ ਕਰਾਂਗੇ, ਸਾਈਡਾਂ ਤੇ ਆਪਾਂ ਇਹਦੇ ਤੇ ਕੋਈ ਜੋੜ ਨਹੀਂ ਪਾਵਾਂਗੇ। ਇਹਦਾ ਮੋਢਾ ਹੈਗਾ ਜੀ ਨੌ ਇੰਚ, ਠੀਕ ਆ, ਸਾਢੇ ਨੌ ਇੰਚ ਆਪਾਂ ਦੇਖੋ ਇਹ ਲਵਾਂਗੇ ਕੱਪੜੇ ਨੂੰ, ਆਪਾਂ ਸਾਢੇ ਨੌ ਇੰਚ ਇਹਨੂੰ ਉਤਾਰ ਲਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਉਤਾਰ ਕੇ ਇਹ ਤੁਸੀਂ ਇਸ ਤਰ੍ਹਾਂ ਖੋਲ੍ਹ ਕੇ ਪੀਸ ਰੱਖ ਲੈਣਾ, ਖੋਲ੍ਹ ਕੇ ਇਹਨੂੰ ਇਸ ਤਰ੍ਹਾਂ ਚਾਰ ਤਹਿਆਂ ਦੇ ਵਿੱਚ ਫੋਲਡ ਕਰਕੇ ਇਸ ਤਰ੍ਹਾਂ ਤੁਸੀਂ ਰੱਖ ਲੈਣਾ। ਦੇਖੋ ਪਲੇਨ, ਠੀਕ ਆ। ਆਪਾਂ ਨੇ ਇਹ ਰੱਖ ਲਿਆ ਜੀ ਸਾਢੇ ਸਤਾਰਾਂ, ਅੱਧਾ ਇੰਚ ਆਪਾਂ ਇੱਧਰੋਂ ਛੱਡ ਕੇ ਦੇਖੋ ਮੋਢੇ ਕੰਨੀ ਸਾਢੇ ਸਤਾਰਾਂ ਤੇ ਨਿਸ਼ਾਨੀ ਲਗਾ ਲੈਣੀ ਆ, ਠੀਕ ਹੈ ਜੀ। ਇਹ ਦੇਖੋ ਫੋਲਡਿੰਗ ਕਰਨ ਵਾਸਤੇ ਕੱਪੜਾ, ਸਾਢੇ ਚਾਰ ਇੰਚ ਬਾਜੂ ਖੁੱਲੀ ਹੈ ਜੀ ਮੂਹਰੋਂ, ਇਹ ਆਪਾਂ ਛੇ ਇੰਚ ਵੱਧ ਲਵਾਂਗੇ, ਛੇ ਇੰਚ ਮੂਹਰੇ ਲਵਾਂਗੇ ਸੌਰੀ, ਤੇ ਇਹਦੀ ਆਪਾਂ ਇਸ ਤਰ੍ਹਾਂ ਕਰਕੇ ਸ਼ੇਪ ਦੇ ਦੇਣੀ ਆ। ਇਹ ਦੇਖੋ ਜੀ ਆਪਾਂ ਇਹਦੀ ਕਟਿੰਗ ਕਰ ਰਹੇ ਹਾਂ। ਦੋ ਤਹਿਆਂ ਨੂੰ ਚੱਕ ਕੇ ਇਹਦੀ ਆਪਾਂ ਇਹ ਵਾਲੀ ਕਾਟ ਪਾ ਰਹੇ ਹਾਂ, ਫਰੰਟ ਵਾਲੀ। ਇਹ ਹੋ ਗਈ ਜੀ ਆਪਣੀ ਬਾਜੂ ਦੀ ਕਟਿੰਗ। ਇਹ ਆਪਾਂ ਥੋੜ੍ਹਾ ਥੋੜ੍ਹਾ ਅੱਗਿਓਂ ਕੱਪੜਾ ਉਤਾਰ ਦਾਂਗੇ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।